ਜ਼ਿਮੀਂਦਾਰ ਭਰਾਵੋ, ਵਲੌਗ ਦੇ ਵਿੱਚ ਤੁਹਾਡਾ ਸਵਾਗਤ ਆ। ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਤੇ ਅੱਜ ਭਰਾਵੋ ਆਪਾਂ ਮੱਕੀ ਦੇ ਵਿੱਚ ਆਪਣੀ ਜੋ ਕਿ ਬੀਜੀ ਸੀਗੀ 3033 ਬੀਜ, ਉਹ ਪੂਰਾ ਤਰੀਕੇ ਨਾਲ ਜੰਮ ਚੁੱਕਿਆ। ਤੇ ਹਲੇ ਭਰਾਵੋ ਇਹਨੂੰ ਪਾਣੀ ਇੱਕੇ ਲੱਗਿਆ, ਤੁਸੀਂ ਬੂਟਾ ਦੇਖ ਸਕਦੇ ਹੋ। ਤਕਰੀਬਨ ਇਹ 10 ਦਿਨ ਹੋ ਗਏ ਆਪਾਂ ਨੂੰ, ਆਪਾਂ 26 ਤਰੀਕ ਨੂੰ ਮੱਕੀ ਬੀਜੀ ਸੀਗੀ, 27 ਤਰੀਕ ਨੂੰ। ਤੇ ਤੁਸੀਂ ਬੂਟਾ ਦੇਖ ਸਕਦੇ ਹੋ, ਤਿੰਨ ਤਿੰਨ ਪੱਤਿਆਂ ਦੀ ਹੋ ਗਈ ਮੱਕੀ ਆਪਣੀ। ਤੇ ਤਿੰਨ ਤਿੰਨ ਇਹਦੀ ਆਪਣਾ ਪੱਤਿਆਂ ਦੀ ਹੋ ਚੁੱਕੀ ਹੈ ਜਿਹੜੀ ਮੱਕੀ, ਸਾਰੀ ਮੱਕੀ ਐਨ ਪੂਰੀ ਟੌਪ ਦੀ ਜੰਮ ਚੁੱਕੀ ਹੈ, ਚਾਰ ਵਾਲੀ ਮੱਕੀ ਹੈ ਇਹ। ਤੇ ਤੁਸੀਂ ਪਰਲੇ ਖੱਤੇ 'ਚ ਵੀ ਦੇਖ ਸਕਦੇ ਹੋ, 6.25 ਵਿੱਘੇ ਦਾ ਭਰਾਵੋ ਇਹ ਖੇਤ ਆ। ਤੇ ਦੇਖ ਸਕਦੇ ਹੋ ਆਪਾਂ ਰੇਹ ਚਲਾਤਾ, ਕਿਉਂਕਿ ਇੱਕੇ ਪਾਣੀ ਲੱਗਿਆ ਸੀਗਾ ਇਹਨੂੰ, ਬਾਕੀ ਤਾਂ ਮੀਂਹ ਨੇ ਦੋ ਪਾਣੀ ਤਾਂ ਇਹਨੂੰ ਮੀਂਹ ਨੇ ਲਾਤੇ। ਤੇ ਕਣਕ ਵੀ ਨਾਲ ਦੇ ਸਪਰੇਅ ਨਾਲ ਮਰ ਜੂਗੀ ਭਰਾਵੋ, ਗੁੱਲੀ ਡੰਡਾ ਨਹੀਂ ਹੈਗਾ ਇਹ, ਮੱਕੀ ਦੇ ਵਿੱਚ ਕਣਕ ਹੈ ਜੋ ਕਿ ਜੰਮੀ ਵੀ ਆ, ਦੇਖ ਸਕਦੇ ਹੋ ਤੁਸੀਂ। ਤੇ ਭਰਾਵੋ ਆਪਾਂ ਇਹਦੇ ਵਿੱਚ ਅੱਜ ਲਾਗੇ ਰੇਹ ਪਾਉਣਾ, ਤੇ ਰੇਹ ਪਾ ਰਹੇ ਹਾਂ ਆਪਾਂ ਵੀਰੋ ਛਿੱਟੇ ਵਾਲਾ। ਕੇਰ ਕੇ ਵੀ ਪਾ ਸਕਦੇ ਹਾਂ, ਛਿੱਟੇ ਵਾਲਾ ਵੀ ਪਾ ਸਕਦੇ ਹਾਂ, ਪਰ ਕੇਰ ਕੇ ਭਰਾਵੋ ਇਹਨੂੰ ਟਾਈਮ ਬਹੁਤ ਲੱਗ ਜਾਂਦਾ ਜੇ ਆਪਾਂ ਕੱਲੀ ਕੱਲੀ ਕਿਆਰੀ ਨੂੰ ਕੇਰਦੇ ਹਾਂ। ਅਗਲਾ ਰੇਹ ਆਪਾਂ ਕੇਰ ਕੇ ਪਾ ਦਾਂਗੇ, ਪਹਿਲਾ ਰੇਹ ਆਪਾਂ ਛਿੱਟੇ ਨਾਲ ਪਾਤਾ, ਕਿਉਂਕਿ ਹਲੇ ਗੁੱਲੀ ਡੰਡਾ ਹੈ ਨਹੀਂ ਸੀਗਾ, ਤਾਂ ਬੈਡਾਂ ਤੇ ਕੋਈ ਚੱਕਰ ਨਹੀਂ ਹੈਗਾ, ਨਾ ਕੋਈ ਨੁਕਸਾਨ ਨਹੀਂ ਹੈਗਾ ਰੇਹ ਦਾ। ਤੇ ਗਿੱਲ ਵੀ ਪੂਰੀ ਆ, ਰੇਹ ਖੁਰ ਵੀ ਜਾਊਗਾ। ਦੇਖ ਸਕਦੇ ਹੋ ਗੋਬਿੰਦਾ ਉਧਰਲੇ ਪਾਸੇ ਪਾ ਰਿਹਾ, ਗੋਬਿੰਦਾ ਹੀ ਕਰਦਾ ਆਪਣਾ ਕੰਮ ਸਾਰਾ ਰੇਹ ਠੱਪੇ ਵਾਲਾ, ਦਵਾਈ ਦੂਈ ਵਾਲਾ। ਮਿੱਤਰੋ ਜੇ ਆਪਾਂ ਕੇਰ ਕੇ ਰੇਹ ਪਾਉਂਦੇ ਉਹਨੂੰ ਤਾਂ ਇੱਕ ਸਮਾਂ ਜ਼ਿਆਦਾ ਲੱਗਦਾ ਸੀਗਾ, ਤੇ ਇੱਕ ਪਹਿਲਾ ਰੇਹ ਤਾਂ ਆਪਾਂ ਐਵੇਂ ਹੀ ਪਾ ਸਕਦੇ ਹਾਂ, ਕੋਈ ਚੱਕਰ ਨਹੀਂ ਹੈਗਾ। ਕਈ ਭਰਾ ਕਹਿ ਰਹੇ ਹੁੰਦੇ ਨੇ ਵੀ ਭਾਈ ਖਾਲ 'ਚ ਥੈਲਾ ਰੱਖ ਦਿਓ ਜਾਂ ਐਂ ਰੱਖ ਦਿਓ, ਉਹ ਭਰਾਵੋ ਬਾਅਦ 'ਚੋਂ ਚੱਲ ਜਾਂਦਾ ਹੁੰਦਾ ਕੰਮ। ਉਹ ਤੀਏ ਚੌਥੇ ਜਦੋਂ ਆਪਾਂ ਚੌਥਾ ਪੰਜਵਾਂ ਪਾਣੀ ਹੁੰਦਾ ਉਦੋਂ ਆਪਾਂ ਖਾਲ ਦੇ ਵਿੱਚ ਪਾ ਦਿਓ, ਉਹਦਾ ਕੋਈ ਚੱਕਰ ਨਹੀਂ ਹੁੰਦਾ, ਕਿਉਂਕਿ ਆਪਣੀ ਮੱਕੀ ਵੱਡੀ ਹੋ ਜਾਂਦੀ ਹੈ। ਫਿਰ ਜੇ ਆਪਾਂ ਛਿੱਟੇ ਨਾਲ ਪਾਉਂਦੇ ਹਾਂ ਤਾਂ ਉਹਦੀ ਗੋਹ 'ਚ ਪੈ ਜਾਂਦੀ ਆ, ਤਾਂ ਉੱਥੋਂ ਹੀ ਪੱਤਾ ਫੁੱਕ ਜਾਂਦਾ, ਉਹਦੀ ਗੋਹ ਫੁੱਕ ਜਾਂਦੀ ਆ। ਸੋ ਆਪਾਂ ਉਦੋਂ ਵਿੱਚ ਆਪਾਂ ਰੱਖ ਸਕਦੇ ਹਾਂ ਜਾਂ ਆਪਾਂ ਕੇਰ ਕੇ ਪਾ ਸਕਦੇ ਹਾਂ। ਕੇਰ ਕੇ ਸਗੋਂ ਜ਼ਿਆਦਾ ਟਾਈਮ ਲੱਗ ਜਾਂਦਾ, ਤਾਂ ਵੀਰ ਮੇਰੇ ਕਈ ਆਪਣਾ ਇਹਦੇ 'ਤੇ ਪਾ ਦਿੰਦੇ ਹੁੰਦੇ ਨੇ ਆਪਣਾ ਖਾਲ ਦੇ ਵਿੱਚ ਰੱਖ ਕੇ। ਤੁਸੀਂ ਦੇਖ ਸਕਦੇ ਹੋ ਹੁਣ ਇਹਦੀ ਨਾ ਤਾਂ ਗੋਹ 'ਚ ਪੈ ਰਿਹਾ, ਦੇਖੋ ਨਾ ਤਾਂ ਇਹਦੀ ਗੋਹ ਦੇ ਵਿੱਚ ਜਾ ਰਿਹਾ, ਨਾ ਪੱਤਿਆਂ ਨੂੰ ਫੂਕ ਰਿਹਾ, ਕੋਈ ਚੱਕਰ ਨਹੀਂ ਹੈਗਾ, ਸਾਰਾ ਨੀਚੇ ਹੀ ਪੈ ਰਿਹਾ ਰੇਹ। ਉਧਰੋਂ ਕਹਿੰਦੇ ਮਿੱਤਰ ਉਹਦੀ ਆਪਣਾ ਝੋਲੀ ਹੋ ਗਈ ਖਾਲੀ। ਮੱਕੀ ਤਾਂ ਭਰਾਵੋ ਆਪਣੇ ਪੂਰੇ ਟੌਪ ਦੀ ਜੰਮ ਚੁੱਕੀ ਆ, ਤੁਸੀਂ ਦੇਖ ਸਕਦੇ ਹੋ। ਕਿਤੇ ਕਿਤੇ ਹੀ ਆ ਜਿਹੜਾ ਡੱਕਾ ਨਹੀਂ ਹੈਗਾ, ਉਹ ਵੀ ਕਿਉਂਕਿ ਇਹਦਾ ਕਾਰਨ ਐ ਹੋ ਗਿਆ ਵੀ ਮਸ਼ੀਨ ਨੇ ਤਾਂ ਬੀਜ ਤਾਂ ਆਪਣਾ ਪੂਰਾ ਪਾਇਆ ਸੀਗਾ, ਵੀ ਜਿਹੜਾ ਮੀਂਹ ਦੇ ਵਿੱਚ ਆ ਗਈ ਉਹਨੇ ਮੀਂਹ ਨੇ ਜ਼ਮੀਨ 'ਚ ਮਾੜਾ ਮੋਟਾ ਦਾਣਾ ਘੁੱਟ ਲਿਆ, ਤੇ ਬਾਕੀ ਤਾਂ ਕੋਈ ਦਿੱਕਤ ਨਹੀਂ ਹੈਗੀ। ਮੱਕੀ ਆਪਣੀ ਟੌਪ ਕਲਾਸ ਜੰਮੀ ਵੀ ਆ, ਕੱਲਾ ਕੱਲਾ ਬੂਟਾ ਜੰਮਿਆ ਹੋਇਆ। ਤੁਸੀਂ ਦੇਖ ਸਕਦੇ ਹੋ ਰੇਹ ਕਰਦਾ ਸ਼ੁਰੂ, ਗੋਬਿੰਦਾ ਹੱਸਦਾ ਹੱਸਦਾ ਆਉਂਦਾ ਤੇ ਚੋਬਰ ਪਾਈ ਜਾਂਦਾ। ਤਿੰਨ ਤਿੰਨ ਔਲੀਆਂ ਕੱਲੇ ਕੱਲੀ ਫੰਡ ਨਾਲ ਸਾਂਭਦਾ ਆ ਰਿਹਾ, ਤਿੰਨ ਇੱਧਰ ਤਿੰਨ ਉੱਧਰ, ਛੇ ਔਲੀਆਂ ਦੇ ਵਿੱਚ ਰੇਹ ਪਾਉਂਦਾ ਆ ਰਿਹਾ। ਤੇ ਕੇਰ ਕੇ ਜੇ ਪਾਉਂਦੇ ਆ ਭਰਾਵੋ ਤਾਂ ਟਾਈਮ ਬਹੁਤ ਲੱਗ ਜਾਂਦਾ। ਇਹ ਚੋਬਰ ਕਹਿੰਦਾ ਵੀ ਆਪਾਂ ਦੂਏ ਲੋਟੇ ਪਾ ਦਿੰਦੇ ਆ ਰੇਹ ਦਾ।
ਕਰੋ ਚੈੱਕ, ਚੋਬਰ ਦੀ ਸਫਾਈ ਬਹੁਤ ਆ ਰੇਹ ਦੇ ਵਿੱਚ। ਇੱਕ ਐ ਹੁੰਦਾ ਕਈ ਬੰਦੇ ਅਣਜਾਣ ਹੁੰਦੇ ਨੇ, ਉਹ ਇੱਕ ਜਗ੍ਹਾ ਡੋਲੀ ਜਾਂਦੇ ਨੇ, ਤਾਂ ਉਹਦੇ ਨਾਲ ਬੂਟੇ ਵੀ ਫੂਕ ਸਕਦੇ ਆ, ਜਿੱਥੇ ਆਪਾਂ ਜ਼ਿਆਦਾ ਪਾ ਦਿੰਦੇ ਹਾਂ, ਕਣਕ ਦੇ ਵਿੱਚ ਵੀ ਬੂਝਾ ਫੂਕ ਜਾਂਦਾ ਹੁੰਦਾ। ਪਰ ਇਹ ਚੋਬਰ ਦੀ ਸਫਾਈ ਬਹੁਤ ਆ, ਤੁਸੀਂ ਦੇਖ ਸਕਦੇ ਹੋ ਜਿੰਨਾ ਵੀ ਇੱਧਰ ਜਾਂਦਾ ਰੇਹ ਉਨਾ ਹੀ ਉੱਧਰਲੇ ਪਾਸੇ ਜਾਂਦਾ। ਤੇ ਜੇ ਆਪਾਂ ਗੱਲ ਕਰੀਏ ਕਿੰਨੇ ਆਪਾਂ ਥੈਲੇ ਦੇ ਵਿੱਚ ਪਾਉਂਦੇ ਆ 6.25 ਵਿੱਘੇ ਦੇ ਵਿੱਚ, ਤਾਂ ਭਰਾਵੋ ਸਵਾ ਥੈਲਾ ਦਾ ਗੇੜ ਆਪਾਂ ਪਾ ਸਕਦੇ ਹਾਂ। ਬਾਕੀ ਆਪਣੀ ਮਰਜ਼ੀ ਹੋ, ਰੇਹ ਤਾਂ ਜਿੰਨਾ ਮਰਜ਼ੀ ਪਾਈ ਚੱਲੋ, ਕੋਈ ਚੱਕਰ। ਦੇਖੋ ਭਰਾਵੋ, ਮੱਕੀ ਤਾਂ ਵਧੀਆ ਜੰਮੀ ਖੜੀ ਆ। ਆਹ ਤਿੰਨ ਤਿੰਨ ਔਲੀਆਂ ਤੇ ਸਾਈਡਾਂ ਵਾਲੇ ਮੱਲਿਆਂ ਵਾਲੇ ਔਲੀਆਂ ਪਰ ਘੱਟ ਜੰਮੀ ਵੀ ਸੀਗੀ, ਕਿਉਂਕਿ ਇੱਥੇ ਬੈੱਡ ਦੇ ਵਿੱਚ ਪਾਣੀ ਚੜ ਗਿਆ ਸੀਗਾ। ਦੇਖੋ ਇੱਥੋਂ ਆਪਣੇ ਸੀਰੀ ਨੇ ਆਹ ਉਰੇ ਤੋਂ ਨੱਕਾ ਚਲਾਤਾ ਸੀਗਾ ਵਿਚਾਲੇ ਤੋਂ, ਕਿਉਂਕਿ ਔਲੀਆਂ ਤੇ ਹਮੇਸ਼ਾ ਸਾਈਡਾਂ ਤੋਂ ਖੋਲ੍ਹਦੇ ਆ ਤਾਂ ਕਿ ਆਹ ਔਲੀਆਂ ਦੇ ਵਿੱਚ ਖੁੰਝਿਆਂ ਦੇ ਵਿੱਚੋਂ ਭੱਜ ਜਾਂਦਾ ਹੁੰਦਾ ਪਾਣੀ। ਜੇ ਉੱਥੋਂ ਵਿਚਾਲੋਂ ਖੋਲ੍ਹਦੇ ਆ ਤਾਂ ਔਲੀਆਂ ਦੇ ਉੱਪਰ ਚੜ ਜਾਂਦਾ। ਤੁਸੀਂ ਦੇਖ ਸਕਦੇ ਹੋ ਉੱਥੇ ਮੱਕੀ ਘੁੱਟ ਲਈ। ਬਾਅਦ 'ਚ ਜਦ ਹੋ ਗਈ ਇਹ ਮੱਕੀ ਜੰਮ ਗਈ ਨਹੀਂ, ਇਹਦੀ ਗਰੋਥ ਘੱਟ ਜੂਗੀ, ਆਪਾਂ ਇਹਦੀ ਗਡਾਈ ਕਰਾ ਦਾਂਗੇ ਖੁਰਪੇ ਦੇ ਨਾਲ। ਤੇ ਚੱਲ ਰਿਹਾ ਕੰਮ, ਗੋਬਿੰਦਾ ਰੇਹ ਪਾ ਰਿਹਾ। ਗੋਬਿੰਦੇ ਦੀਆਂ YouTube ਤੇ ਬਾਹਲੀਆਂ ਵੀਡੀਓ ਪਾਈਆਂ ਹੋਈਆਂ ਨੇ, ਤਾਂ ਗੋਬਿੰਦਾ ਤਾਂ ਮਸ਼ਹੂਰ ਹੋਇਆ ਪਿਆ, ਕਿਤੇ ਲੱਖ ਚੱਲ ਗਈ ਕੋਈ ਵੀਡੀਓ, 2 ਲੱਖ ਚੱਲ ਗਈ। ਕਰੋ ਚੈੱਕ ਚੋਬਰ ਦੀ ਸਫਾਈ ਹੱਥ ਦੀ। ਰੇਹ ਮਿੱਤਰੋ ਪੈ ਰਿਹਾ ਛਿੱਟੇ ਵਾਲਾ। ਕਿਸਾਨ ਵੀਰੋ, ਜਿਹੜੇ ਇਹ ਖੱਤੇ ਨੇ, ਇਹ ਆਪਣੇ ਹੈਗੇ ਨੇ ਰੇਤਲੀ ਜਿਹੀ ਜ਼ਮੀਨ ਆ, ਰੇਤਲੀ ਯਾਰ ਡਾਕਰ ਮਿਕਸ ਜਿਹੀ ਜ਼ਮੀਨ ਆ। ਤੁਸੀਂ ਦੇਖ ਸਕਦੇ ਹੋ ਕੱਲ੍ਹ ਮੀਂਹ ਪਿਆ ਸੀਗਾ ਪੂਰਾ, ਤਕਰੀਬਨ 15 ਮਿੰਟ ਮੀਂਹ ਪੂਰਾ ਗੱਡਮਾ ਪਿਆ ਤੇ ਜ਼ਮੀਨ ਆਪਣੀ ਪਾਣੀ ਸਾਰਾ ਖਿੱਚ ਗਈ। ਤਾਂ ਇਹਦੇ ਵਿੱਚ ਪਾਣੀ ਤਾਂ ਜਿੰਨਾ ਕੋਈ ਚੱਕਰ ਨਹੀਂ ਹੈਗਾ, ਜੇ ਮੀਂਹ ਮੂੰਹ ਪੈ ਜਾਵੇ ਤਾਂ ਕੋਈ ਚੱਕਰ ਨਹੀਂ ਹੈਗਾ। ਤੇ ਪਰਲਾ ਖੇਤ ਥੋੜ੍ਹਾ ਜਿਹਾ ਡਾਕਰ ਦੇ ਵਿੱਚ ਆ ਜਾਂਦਾ, ਅੱਵਲ ਮੈਂ ਉਹ ਵੀ ਚਿੱਟਾ ਦਿਖਾ ਗਿਆ, ਉਹਦੇ 'ਚ ਵੀ ਥੋੜ੍ਹਾ ਜਿਹਾ ਹੈਗਾ ਰੇਤਲੀ ਜਿਹੀ ਮਿਕਸ। ਤੇ ਦੇਖ ਸਕਦੇ ਹੋ ਤੁਸੀਂ ਗੋਬਿੰਦਾ ਪਾ ਰਿਹਾ ਰੇਹ। ਤੇ ਇਹਦੇ ਵਿੱਚ ਉਹ ਵੀ ਕਹਿੰਦਾ ਇੱਕ ਥੈਲੇ ਦਾ ਗੇੜਾ ਪੈ ਚੁੱਕਿਆ। ਹੁਣ ਇਹ ਦੂਏ ਰੇਹ ਦੇ, ਦੂਏ ਪਾਣੀ ਦੇ ਮੂਹਰੇ ਦਬੂਗੀ ਨਹੀਂ ਆਪਣੀ ਭਰਾਵੋ ਮੱਕੀ। 35 ਕਿਲੋ ਦਾ ਗੇੜ, 35 ਜਾਂ 38 ਕਿਲੋ ਦਾ ਗੇੜ ਆਪਾਂ ਪਾ ਸਕਦੇ ਹਾਂ। ਪਾਉਣ ਤੋਂ ਜਿੰਨਾ ਮਰਜ਼ੀ ਪਾਈ ਚੱਲੋ, ਪਰ ਆਪਾਂ ਆਪਣੇ ਹਿਸਾਬ ਦੇ ਨਾਲ 35 ਕਿਲੋ ਦਾ ਪਾ ਤਾ ਰੇਹ ਭਾਈ, ਕਿਉਂਕਿ ਨਾ ਤਾਂ ਜ਼ਿਆਦਾ ਨੁਕਸਾਨ ਵੀ ਨਹੀਂ ਕਰੂਗਾ ਰੇਹ, ਨਾਲੇ ਭੱਜੂਗੀ ਹੁਣ ਮੱਕੀ। ਇੱਕ ਗਿੱਲ ਪੂਰੇ ਟੌਪ ਦੀ ਹੈ, ਕਿਉਂਕਿ ਕੱਲ੍ਹ ਮੀਂਹ ਪੈ ਚੁੱਕਿਆ ਸੀਗਾ, ਨਹੀਂ ਆਪਾਂ ਨੂੰ ਪਾਣੀ ਦੇ ਮੂਹਰੇ ਦੇਣੀ ਪੈਂਦੀ ਛਿੱਟਾ, ਪਰ ਹੁਣ ਗਿੱਲ ਹੈਗੀ ਆ ਪੂਰੇ ਟੌਪ ਦੀ। ਤੇ ਇੱਧਰੋਂ ਚੱਲ ਰਿਹਾ ਕੰਮ। ਇੱਧਰ ਆਪਣੇ ਮਿੱਤਰੋ ਗੱਠੇ ਲਾ ਰੱਖੇ ਨੇ, ਅੱਜ ਪੱਟਾਂਗੇ ਗੱਠੇ, ਮੀਂਹ ਦੇ ਵਿੱਚ ਨਹੀਂ ਖਰਾਬ ਕਰਨਗੇ। ਇੱਧਰ ਤਾਂ ਸਾਡੇ ਚਾਚਾ ਜੀ ਹੋਣੀ ਤੇ ਆਪਣਾ ਛੋਟੂ ਲੱਗ ਗਿਆ ਪੱਟਣਾ, ਦੇਖ ਸਕਦੇ ਹੋ ਤੁਸੀਂ। ਬਾਕੀ ਦਰਖਤਾਂ ਦੀ ਕਰੋ ਗੱਲਬਾਤ ਚੈੱਕ। ਇੱਧਰ ਲੱਗ ਗਏ ਗੱਠੇ ਪੱਟਣ, ਗੱਠਿਆਂ ਦੀ ਮੋਟਾਈ ਦੇਖ ਸਕਦੇ ਹੋ ਤੁਸੀਂ, ਗੱਠੇ ਵੀ ਵਧੀਆ ਟੌਪ ਦੇ ਹੋ ਰਹੇ ਨੇ। ਇਹਦੇ ਵਿੱਚ ਤਾਂ ਕਬਾੜ ਜਿਹਾ ਜ਼ਿਆਦਾ ਸੀਗਾ, ਤਾਂ ਇਹਦੇ 'ਚ ਵੀ ਬਹੁਤ ਵਧੀਆ ਗੱਠੇ ਹੋ ਰਹੇ ਨੇ। ਤੇ ਇੱਧਰਲੇ ਪਾਸੇ ਭਰਾਵੋ ਆਪਾਂ ਕਰਾਂਗੇ ਪਨੀਰੀ ਦਾ ਕੰਮ ਸ਼ੁਰੂ। ਆਹ ਖੱਤੇ 'ਚ ਆਪਾਂ ਪਨੀਰੀ ਬੀਜਾਂਗੇ, ਪਰਲੇ ਪਾਸੇ ਮੱਕੀ ਆ ਗਈ, ਨਹੀਂ ਉੱਧਰਲੇ ਮੱਕੀ ਵਾਲੇ ਦੇ ਵਿੱਚ ਪਨੀਰੀ ਬੀਜਦੇ ਹੁੰਦੇ ਆ, ਐਤਕੀ ਇੱਧਰਲੇ 'ਚ ਕਰ ਦਾਂਗੇ। ਰੇਹ ਹੈਗਾ ਮਿੱਤਰੋ ਬਰੀਕ, ਮਿੱਤਰੋ, ਰੇਹ ਹੈਗਾ ਆਪਣਾ ਜਮਾਂ ਹੀ ਬਰੀਕ, ਜਿਹੜਾ ਆਪਾਂ ਕਣਕ 'ਚ ਪਾਉਂਦੇ ਹੁੰਦੇ ਆ, ਉਹ ਆਪਣਾ ਰੇਹ ਬਚਦਾ ਪਿਆ ਸੀਗਾ ਤੇ ਬਾਕੀ ਹੋਰ ਆਪਣੇ ਕੋਲ 10 ਕੁ ਗੱਟੇ ਪਿਛਲੇ ਬਚਦੇ ਪਏ ਨੇ, ਉਹ ਐਤਕੀ ਮੱਕੀ ਨੂੰ ਸਾਰ ਦੇਣਗੇ। ਜੱਟੋ, ਦੂਜੇ ਖੱਤੇ 'ਚ ਆ ਗਿਆ ਗੋਬਿੰਦਾ ਰੇਹ ਪਾਉਂਦਾ ਪਾਉਂਦਾ, ਪਰਲਾ ਖੱਤਾ ਨਿਮੇੜਿਆ ਆ। ਇਹਦੇ 'ਚ ਵੀ ਤੁਸੀਂ ਦੇਖ ਸਕਦੇ ਹੋ ਤਿੰਨ ਤਿੰਨ ਪੱਤਿਆਂ ਦੀ, ਚੌਥੇ ਪੱਤੇ ਨੂੰ ਨਿਕਲ ਆਈ ਆਪਣੀ ਮੱਕੀ, ਤਿੰਨ ਤਿੰਨ ਪੱਤਿਆਂ ਦੀ ਐਨ ਵਧੀਆ ਹੋ ਗਈ। ਰੇਹ ਦਾ ਵੀ ਸਮਾਂ ਆ ਗਿਆ ਸੀਗਾ ਤੇ ਹੁਣ ਇਹਦੇ ਪਰ ਸਪਰੇਅ ਦਾ ਵੀ ਮਿੱਤਰੋ ਸਮਾਂ ਆ ਗਿਆ। ਹੁਣ ਆਹ ਗੋਹ 'ਚ ਇਹਦੀ ਸੁੰਡੀ ਪੈਣ ਦਾ ਸਮਾਂ ਆ ਗਿਆ, ਕਿਉਂਕਿ ਹੁਣ ਇਧਰੋਂ ਪੂਰਾ ਚੱਲੀ ਜਾਂਦਾ, ਪੂਰੇ ਦੇ ਨਾਲ ਆਪਣਾ ਸੁੰਡੀ ਵੀ ਕੰਮ ਥੋੜ੍ਹਾ ਜਿਹਾ ਖਿੱਚਦੀ ਆ। ਤੇ ਹੁਣ ਆਪਾਂ ਇਹਦੀ ਸਪਰੇਅ ਵੀ 2 ਕੁ ਦਿਨਾਂ ਤੱਕ ਕਰ ਦਾਂਗੇ।